ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਜਲੰਧਰ ਦੇ ਮਿੱਠਾਪੁਰ ਨੇੜੇ ਖੇਤਾਂ ਵਿੱਚੋਂ ਇੱਕ ਨਵ ਜੰਮੇ ਬੱਚੇ ਦਾ ਭਰੂਣ ਬਰਾਮਦ ਹੋਇਆ। ਬੱਚੇ ਦਾ ਭਰੂਣ ਤਾਜ਼ਾ ਹੈ ਤੇ ਅੱਜ ਸਵੇਰੇ ਕਿਸੇ ਨੇ ਕੱਪੜੇ ਵਿੱਚ ਲਪੇਟ ਕੇ ਖੇਤਾਂ ਵਿੱਚ ਸੁੱਟ ਦਿੱਤਾ। ਲਾਸ਼ ਨੂੰ ਸਭ ਤੋਂ ਪਹਿਲਾਂ ਸੁਰਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਦੇਖਿਆ, ਜੋ ਖੇਤਾਂ ਵਿੱਚ ਚਾਰਾ ਕੱਟਣ ਆਇਆ ਸੀ, ਜਿਸ ਤੋਂ ਬਾਅਦ ਪਿੰਡ ਦੇ ਬਜ਼ੁਰਗਾਂ ਨੂੰ ਸੂਚਿਤ ਕੀਤਾ ਗਿਆ। ਉਸਨੇ ਮਾਮਲੇ ਦੀ ਜਾਣਕਾਰੀ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਦੋਸ਼ੀਆਂ ਦੀ ਪਛਾਣ ਨਹੀਂ ਹੋ ਸਕੀ ਹੈ। ਇਸ ਦੌਰਾਨ ਬੱਚੇ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਜਲੰਧਰ ਭੇਜ ਦਿੱਤਾ ਗਿਆ ਹੈ। ਮਿੱਠਾਪੁਰ ਦੇ ਵਸਨੀਕ ਸੁਰਿੰਦਰ ਨੇ ਦੱਸਿਆ ਹੈ ਕਿ ਜਦੋਂ ਸਵੇਰੇ ਗਾਂ ਲਈ ਚਾਰਾ ਕੱਟਣ ਖੇਤ ਆਇਆ ਤਾਂ ਉਸਨੇ ਨੀਲੇ ਕੱਪੜੇ ਵਿੱਚ ਲਪੇਟਿਆ ਇੱਕ ਬੱਚੇ ਦਾ ਭਰੂਣ ਮਿਲਿਆ। ਬੱਚੇ ਦਾ ਭਰੂਣ ਬਿਲਕੁਲ ਤਾਜ਼ਾ ਲੱਗ ਰਿਹਾ ਸੀ। ਸੁਰਿੰਦਰ ਭਾਵੁਕ ਹੋ ਗਿਆ ਤੇ ਕਿਹਾ, ਦੁਨੀਆ ਵਿੱਚ ਅਜਿਹੇ ਪਾਪ ਦੀ ਕੋਈ ਸਜ਼ਾ ਨਹੀਂ ਹੈ। ਸੁਰਿੰਦਰ ਨੇ ਅੱਗੇ ਦੱਸਿਆ ਕਿ ਕੱਲ ਇੱਥੇ ਕੁਝ ਵੀ ਨਹੀਂ ਸੀ। ਪੁਲਿਸ ਨੂੰ ਇਸ ਮਾਮਲੇ ਵਿੱਚ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਏਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਪੁਲਿਸ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਕਿ ਉਕਤ ਜਗ੍ਹਾ ਤੇ ਇੱਕ ਭਰੂਣ ਮਿਲਿਆ ਹੈ। ਜਦੋਂ ਅਸੀਂ ਜਾਂਚ ਲਈ ਮੌਕੇ ਤੇ ਪਹੁੰਚੇ ਤਾਂ ਬੱਚਾ ਮਰ ਚੁੱਕਾ ਸੀ। ਮੌਕੇ ਤੇ ਅਜੇ ਤੱਕ ਕੋਈ ਸੀਸੀਟੀਵੀ ਨਹੀਂ ਮਿਲਿਆ ਹੈ। ਏਐਸਆਈ ਬਲਵਿੰਦਰ ਸਿੰਘ ਨੇ ਕਿਹਾ ਹੈ ਕਿ ਇਹ ਭਰੂਣ ਹਾਲ ਹੀ ਵਿੱਚ ਜੰਮਿਆ ਜਾਪਦਾ ਹੈ। ਅੱਜ ਸਵੇਰੇ ਹੀ ਇਸ ਬੱਚੇ ਨੂੰ ਇੱਥੇ ਕਿਸਨੇ ਸੁੱਟਿਆ ਹੈ। ਏਐਸਆਈ ਬਲਵਿੰਦਰ ਸਿੰਘ ਨੇ ਅੱਗੇ ਕਿਹਾ ਕਿ ਜੇਕਰ ਇਹ ਪਹਿਲਾਂ ਇੱਥੇ ਪਿਆ ਹੁੰਦਾ ਤਾਂ ਕੁੱਤੇ ਭਰੂਣ ਖਾ ਜਾਂਦੇ, ਪਰ ਅਜਿਹਾ ਕੁਝ ਨਹੀਂ ਹੋਇਆ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਮੌਕੇ ਤੇ ਆ ਕੇ ਦੇਖਦੇ ਹਾਂ, ਪਰ ਜਿਸ ਨੇ ਵੀ ਇਹ ਕੀਤਾ ਵਾ, ਇਹ ਬਿਲਕੁਲ ਨਜਾਇਜ਼ ਗਲਤ।
ਇੱਕ ਹੋਰ ਤੁਸੀਂ ਕਹਿ ਰਹੇ ਹੋ ਕਿ ਬੱਚੀ ਦਾ ਸ਼ਵ ਹੈ, ਅ, ਬੱਚੀ ਦਾ ਭਰੂਣ ਹੈ?
ਹਾਂਜੀ, ਬੱਚੀ ਹੈ ਜੀ, ਲੜਕੀ ਹੈ।
ਲੜਕੀ। ਇੱਕ ਹੋਰ ਦੇਸ਼ ਦੇ ਵਿੱਚ ਸੁਨੀਤਾ ਵਿਲੀਅਮ ਅੱਜ ਅੰਤਰਿਕਸ਼ ਤੋਂ ਵਾਪਸੀ ਆਏ ਨੇ, ਦੂਜੀ ਔਰ ਲੋਕਾਂ ਦੀ ਮਾਨਸਿਕਤਾ ਕਿੱਥੇ ਚਲੇ ਗਈ ਹੈ ਕਿ ਇੱਕ
ਬਿਲਕੁਲ ਗਿਰੀ ਹੋਈ ਹੈ, ਬਿਲਕੁਲ ਗਿਰੀ ਹੋਈ ਹੈ।
ਤੇ ਇੱਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਨਹੀਂ ਲੱਗਾ ਕਿ ਜਾਂਚ ਨਹੀਂ ਹੋ ਸਕਦੀ?
ਸੱਜੀ, ਸੀਸੀਟੀਵੀ ਤਾਂ ਲੱਗੇ ਹੋ, ਲੇਕਿਨ ਉਹਨਾਂ ਦੀ ਰੇਂਜ ਤੇ ਡਿਪੈਂਡ ਕਰਦਾ ਨਾ ਕਿ ਉਹ ਕੈਚ ਕਰਦੇ ਜਾਂ ਨਹੀਂ ਕਰਦੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਅ,
ਇਹ ਤਕਰੀਬਨ ਛੇ ਵਜੇ ਦੇਖੀ ਗਈ। ਹੁਣ ਉਹ ਕਿੰਨੇ ਵਜੇ ਗਲਤੀ ਕਰਕੇ ਗਏ ਆ, ਜੋ ਬੋਡੀ ਕਿੰਨੇ ਵਜੇ ਉਹ ਕੋਈ ਪਤਾ ਨਹੀਂ।
ਉਹ ਦੇਖੋ, ਦਿਖਾ ਰਹੇ ਨੇ।
ਕਿੱਦਾਂ ਦੇਖਦੇ ਹੋ ਸਰ, ਲੋਕੀ ਜਿਹੜਾ ਬੱਚੇ ਨੂੰ ਤਰਸਦੇ ਰਹਿੰਦੇ ਨੇ ਤੇ ਜਿਹੜੇ ਕਿ ਇਦਾਂ ਦੇ ਲੋਕ ਹੈ?
ਦੇਖੋ ਜੀ, ਬੱਚੇ ਲਈ ਅਸੀਂ ਵੀ ਤਰਸਦੇ ਪਏ ਆ, ਸਾਨੂੰ ਵੀ ਪਤਾ, ਲੇਕਿਨ ਇਹ ਜੋ ਵੀ ਕੀਤਾ ਗਿਆ ਬਿਲਕੁਲ ਨਜਾਇਜ਼ ਕੀਤਾ।
ਦੇਖੀਏ ਮਾੜਾ।
ਠੀਕ।
ਮਾੜੇ ਹਾਲਾਤ ਭਾਈ, ਪੰਜਾਬ ਦੇ ਤਾਂ ਬਹੁਤ ਮਾੜੇ ਹਾਲਾਤ ਆ, ਮਤਲਬ ਪੁੱਛੋ ਨਾ ਯਾਰ।
ਹੂੰ
ਇਦਾਂ ਦਾ ਮਤਲਬ ਲੋਕਾਂ ਨੂੰ ਤਾਂ ਮਤਲਬ ਸ਼ਰੇਆਮ ਚੌਂਕ ਦੇ ਵਿੱਚ ਫਾਂਸੀ ਦੇ ਦੇਣੀ ਚਾਹੀਦੀ ਹੈ। ਅੱਜ ਕੱਲ੍ਹ ਬੱਚਿਆਂ ਨੂੰ ਲੋਕੀ ਤਰਸਦੇ। ਹੁਣ ਜਿੱਦਾਂ ਕਈਆਂ ਨੂੰ ਪਤਾ ਲੱਗਾ ਇਸ ਵਕਤ ਖਬਰ ਬਾਰੇ, ਹੁਣ ਮੈਨੂੰ ਤਿੰਨ ਚਾਰ ਬੰਦਿਆਂ ਦਾ ਫੋਨ ਆ ਗਿਆ ਕਿ ਭਾਈ ਅਗਰ ਬੱਚਾ ਜਿਉਂਦਾ ਹੈ ਸਾਨੂੰ ਦੇ ਦਿਓ, ਲੜਕੀ ਹੈ ਲੜਕੀ, ਅਸੀਂ ਅਡਾਪਟ ਕਰਨ ਨੂੰ ਤਿਆਰ ਆ। ਪਰ ਬੱਚੇ ਡੈੱਡ ਹੋ ਚੁੱਕਾ ਸੀ ਭਾਜੀ, ਬੱਚੇ ਦਾ ਪੂਰਾ ਸਰੀਰ ਨੀਲਾ ਪਿਆ ਆ ਵੀ ਮਤਲਬ ਬੁਰੇ ਹਾਲ ਆ ਭਾਜੀ ਪੰਜਾਬ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਪਤਾ ਲੱਗਾ ਸੀਗਾ ਜੀ?
ਮੈਨੂੰ ਵੀ ਭਾਈ ਉਹ ਸਾਢੇ ਛੇ ਵਜੇ ਪਤਾ ਲੱਗਾ, ਮੈਂ ਘਰੇ ਤਿਆਰ ਹੁੰਦਾ ਪਿਆ ਸੀਗਾ ਤੇ ਮੈਨੂੰ ਸਾਡੀ ਆਂਟੀ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਉੱਥੇ ਬੇਬੀ ਪਿਆ ਆ, ਵੀ ਮਾੜਾ ਜਿਹਾ ਜਾ ਕੇ ਦੇਖਿਓ।
ਹੂੰ
ਤੇ ਇੱਥੇ ਆਇਆ ਤੇ ਦੇਖਿਆ, ਮੈਂ ਕੱਪੜਾ ਚੱਕ ਕੇ ਦੇਖਿਆ ਤੇ ਬੇਬੀ ਮਤਲਬ ਪੂਰੀ ਬੋਡੀ ਨੀਲੀ ਪਈ ਹੈ, ਲੜਕੀ ਹੈ ਜਿੱਦਾਂ।
ਮਤਲਬ ਕਿ ਇਹ ਕਿਤੇ ਰਾਤ ਅ, ਕਾਫੀ ਟਾਈਮ ਰਾਤ ਦਾ
ਬੋਡੀ ਨੀਲੀ ਪੈ ਗਈ ਆ, ਰਾਤ ਦਾ ਕੰਮ ਆ ਭਾਜੀ। ਜੇ ਤਾਂ ਮਤਲਬ ਇੱਕ ਦੋ ਦਿਨਾਂ ਦਾ ਪਹਿਲਾਂ ਤਾਂ ਹੁੰਦਾ ਕਿਤੇ ਮਤਲਬ।
ਨਾ ਨਾ, ਪਹਿਲਾਂ ਤਾਂ ਕੰਮ ਨਹੀਂ
ਹੁੰਦਾ ਫਿਰ ਕੁੱਤਿਆਂ ਨੇ ਖਾ ਜਾਣਾ ਸੀ ਭਾਜੀ, ਹੈ ਨਾ? ਮਤਲਬ
ਇਹ ਕੰਮ ਜਿਹੜੇ ਹੋਏ ਆ ਸਵੇਰ ਦੇ ਹੀ ਆ।
ਇਹ ਨਹੀਂ ਅੱਧੀ ਬੋਡੀ ਹੈ ਜਾਂ ਕੁਛ ਵੀ ਆ ਭਾਜੀ, ਮਤਲਬ ਪੂਰਾ ਬੇਬੀ ਬਣਿਆ ਆ ਜਿਹਦਾ ਪ੍ਰੋਪਰ ਹੁੰਦਾ ਨਾ ਬੱਚਾ ਪੂਰਾ weight।
ਤਿਆਰ।
ਲੱਗਦਾ ਕਿ ਜਿੱਦਾਂ ਪ੍ਰੋਪਰ ਬਣਿਆ ਤਾਂ ਤੁਹਾਨੂੰ ਲੱਗਦਾ ਕਿ ਜਨਮ ਤੋਂ ਬਾਅਦ ਜਦੋਂ ਲੜਕੀ ਹੋਈ ਤਾਂ ਸੁੱਟ ਗਈ ਹੈ?
ਹੋ ਸਕਦਾ ਭਾਜੀ, ਹੋ ਸਕਦਾ ਹੈ, ਹੋ ਸਕਦਾ ਭਾਜੀ। ਬਾਕੀ ਕਾਨੂੰਨ ਪੁਲਿਸ ਵਾਲੇ ਆ ਗਏ, ਆਪਣੀ ਜੋ ਕਾਨੂੰਨੀ ਬਾਰ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਭਾਜੀ?
ਐਵੇਂ ਜਿਹੜਾ ਅੱਧ ਜਨਮਿਆ ਤੇ ਨਹੀਂ ਹੈ ਕਿ?
ਨਹੀਂ ਨਹੀਂ, ਪੂਰੀ ਬੋਡੀ ਪੂਰਾ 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 ਪੂਰੀ ਪੂਰੀ ਬੋਡੀ ਆ ਭਾਜੀ।
ਜਿੱਦੀ ਗੱਲ ਨਹੀਂ।
ਸੂਚਨਾ ਸਾਨੂੰ ਇੱਕ ਸੌ ਬਾਰਾਂ ਦੀ ਕਾਲ ਆਈ ਸੀਗੀ ਜੀ ਕੰਟਰੋਲ ਰੂਮ ਤੋਂ।
ਜੀ ਅੱਛਾ ਜੀ।
ਵੀ ਇੱਥੇ ਮਿੱਠਾਪੁਰ ਦੇ ਲਾਗੇ ਇੱਕ ਨਾ ਜਿਹੜਾ ਅਲੀਪੁਰ ਨੂੰ ਰਾਹ ਜਾਂਦਾ, ਉਹਦੇ ਉੱਤੇ ਇੱਕ ਬੱਚਾ ਆ ਕੋਈ ਪਿਆ ਆ ਤੇ ਉਹਦੇ ਬਾਰੇ ਸੂਚਨਾ ਸੀ ਕਿ ਮੌਕੇ ਤੇ ਪਹੁੰਚੋ।
ਹੂੰ
ਅਸੀਂ ਮੌਕੇ ਤੇ ਉਦੋਂ ਪਹੁੰਚੇ ਆ, ਆ ਕੇ ਦੇਖਿਆ ਤੇ ਬੱਚਾ ਤਾਂ ਡੈਡ ਹੀ ਆ।
ਜੀ।
ਹਾਂਜੀ।
ਨਹੀਂ, ਹੁਣ ਇੱਥੇ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਆ?
ਅਜੇ ਤੱਕ ਤਾਂ ਸਾਡੀ ਅਸੀਂ ਆਲੇ ਦੁਆਲੇ ਨਿਗਾਹ ਮਾਰ ਚੁੱਕੇ ਆ ਤੇ ਸੀਸੀਟੀਵੀ ਕੈਮਰਾ ਹੈ ਨਹੀਂ ਕੋਈ, ਜੇ ਕਿਤੇ ਵੀ ਨਹੀਂ ਲੱਗਾ। ਆਲੇ ਦੁਆਲੇ ਦੇਖ ਲਓ ਭਾਵੇਂ ਨਿਗਾਹ ਮਾਰ ਕੇ, ਜੇ ਉਹਦੇ ਵਿੱਚ ਆ ਪਿੱਛੇ ਦੇਖਦੇ ਆ, ਜੇ ਪਿੱਛੇ ਸਾਡੇ ਡਿਊਟੀ ਅਫਸਰ ਆ ਰਹੇ ਆ, ਪਿੱਛੇ ਦੇਖਦੇ ਆ ਤੇ ਜੇ ਕੋਈ ਹੋਇਆ ਤੇ।
ਨਹੀਂ, ਜਿਹੜਾ ਸਰ ਭੂਣ ਨੂੰ ਦੇਖ ਕੇ ਕੀ ਅੰਦਾਜ਼ਾ ਲਗਾ ਰਹੇ ਕਿ ਨਵ- ਜਿਹੜਾ ਕਿ ਬੱਚੇ ਨੂੰ ਕਿ ਜਨਮ ਦੇਣ ਤੋਂ ਬਾਅਦ ਸੁੱਟਿਆ ਗਿਆ ਕਿ ਆ- ਅੱਧ ਬੱਚੇ ਨੂੰ ਜ- ਜਿਹੜਾ ਸੁੱਟਿਆ ਗਿਆ?
ਲੱਗਦਾ ਏਦਾਂ ਜਨਮ ਦਿਨ ਤੋਂ ਬਾਅਦ, ਜਨਮ ਤੋਂ ਬਾਅਦ ਹੀ ਸੁੱਟਿਆ ਗਿਆ ਲੱਗਦਾ ਮੈਨੂੰ, ਕਿਉਂਕਿ ਜੇ ਇਹ ਕੰਮ ਵੀ ਜਿਹੜਾ ਆ ਮੈਨੂੰ ਲੱਗਦਾ ਵੀ ਸਵੇਰ ਦਾ ਹੀ ਆ, ਤੜਕੇ ਦਾ।
ਅੱਛਾ ਜੀ।
ਕਿਉਂਕਿ ਜੇ ਤੜਕੇ ਦਾ ਨਾ ਹੁੰਦਾ ਤੇ ਤੇ ਜੇ ਹੁੰਦਾ ਰਾਤ ਦਾ ਹੁੰਦਾ ਤੇ ਜਾਨਵਰ ਤੁਹਾਨੂੰ ਪਤਾ ਕੁੱਤੇ ਪੈ ਜਾਂਦੇ ਇਦਾਂ ਦੀ ਚੀਜ਼ ਨੂੰ, ਠੀਕ ਹੈ ਨਾ? ਅਜੇ ਤੱਕ ਕੋਈ ਨਹੀਂ, ਕਿਉਂਕਿ ਉਹ ਛੇ ਵਜੇ ਤਾਂ ਉਹ ਆ ਗਿਆ ਜਿਹੜਾ ਪੱਠੇ ਵੱਢਣ ਆਇਆ ਸੀਗਾ। ਉਹਨੇ ਛੇ ਵਜੇ ਦੇਖਿਆ, ਉਸੇ ਵੇਲੇ ਇਨਫੋਰਮ ਕਰ ਦਿੱਤਾ ਉਹਨਾਂ ਨੇ, ਠੀਕ ਹੈ ਨਾ? ਉਹਨਾਂ ਨੇ ਸਾਨੂੰ ਤਾਂ ਉਹ ਮੁੰਡੇ ਨੇ ਇੱਕ ਨੇ ਕਾਲ ਕੀਤੀ ਜਿਹੜੀ ਕੰਟਰੋਲ ਰੂਮ ਤੇ ਗਈ, ਤੇ ਜਦੋਂ ਕੰਟਰੋਲ ਤੇ ਗਈ ਆ ਉਸੇ ਵੇਲੇ ਅਸੀਂ ਇੱਥੇ ਆ ਗਏ ਆ। ਡਿਊਟੀ ਅਫਸਰ ਨੂੰ ਕਾਲ ਕਰ ਦਿੱਤੀ, ਆ ਰਹੇ ਆ ਤੇ ਬਾਕੀ ਕਾਰਵਾਈ ਜੋ ਹੈਗੀ ਆ
ਕੱਪੜੇ ਨੀਲੇ ਚ
ਸਰ, ਇੱਕ ਹੋਰ ਦੇਸ਼ ਦੇ ਵਿੱਚ ਕੋਈ ਫਰਕ ਨਹੀਂ ਬੱਚਾ ਸਮਝਿਆ ਜਾਂਦਾ, ਬੇਟੀਆਂ ਦੇ ਬੇਟੇ ਬਰਾਬਰ ਨੇ। ਸੁਨੀਤਾ ਵਿਲੀਅਮ ਨੇ ਅੱਜ ਵਰਲਡ ਦਾ ਨਾਮ ਵਰਲਡ ਦੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ ਆ, ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ, ਪਰ ਕਿਸੇ ਲੋਕੀ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਓਏ ਇੱਕ ਮਿੰਟ ਚੁੱਪ ਕਰ ਜਾਓ ਜੀ।
ਅਸੀਂ ਅਸੀਂ ਦੇਖਦੇ ਆ, ਮੈਂ ਕਹਿੰਦਾ ਕਿ ਬੱਚੇ ਤੇ ਬ- ਬੇਟੇ ਤੇ ਬੇਟੀ 'ਚ ਕੋਈ ਫਰਕ ਨਹੀਂ ਹੈਗਾ, ਪਰ ਲੋਕਾਂ ਦੀ ਜਿਹੜੀ ਮਾਨਸਿਕਤਾ ਆ ਜਿਹੜੀ ਆ ਖਤਮ ਹੋ ਚੁੱਕੀ ਹੈ, ਕਿਉਂਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਨਸਾਨ ਨੇ ਜਨਮ ਲੈਣਾ ਆ, ਉਹ ਭਾ- ਭਾਗਾਂ ਵਾਲੇ ਬੰਦੇ ਬੱਚੇ ਹੁੰਦੇ ਆ ਜਾਂ ਮਾਪੇ ਹੁੰਦੇ ਆ ਜਿਨ੍ਹਾਂ ਦੇ ਘਰ ਬੱਚੇ ਜਨਮ ਲੈਂਦੇ ਆ।
ਭਾਈ ਨਾ ਕਰੋ।
ਕਈ ਲੋਕ ਤਰਸਦੇ ਆ ਇਹਨਾਂ ਬੱਚਿਆਂ ਨੂੰ ਵੀ।